ਅੱਜ ਬਾਰਾਂ ਅਗਸਤ ਜੀ ਤੇ ਦਿਨ ਮੰਗਲਵਾਰ, ਸਮਾਂ ਜਿਹੜਾ ਸਵੇਰ ਦਾ ਸਵਾ ਨੌ ਹੋ ਗਿਆ। ਤੇ ਆਪਣੇ ਸਾਈਕਲ ਤੇ ਆਹ ਮਗਰ ਰੱਖਿਆ ਹੋਇਆ ਸੀਗਾ ਜੀ ਤੰਬੂ, ਤੇ ਇਹਨੂੰ ਆਪਾਂ ਲਾਤਾ। ਇਹ ਕਹਿੰਦੇ ਭਾਈ ਅਸੀਂ ਸਾਂਭਾਂਗੇ, ਮੈਨੂੰ ਜਿਹੜੀ ਜ਼ਿੰਮੇਵਾਰੀ ਦੇਤੀ ਇਹਦੀ ਦੇਤੀ ਆਹ ਸਿਲੰਡਰ ਜੇ ਦੀ, ਇਹ ਕਹਿੰਦੇ ਤੂੰ ਸਾਂਭਣਾਗਾ। ਹੁਣ ਇਹਨੂੰ ਪਤਾ ਨਹੀਂ ਕਿਵੇਂ ਬੰਨਿਆ ਜਾਊ, ਕਿਵੇਂ ਲੋਟ ਆਊਗਾ ਇਹ। ਤੇ ਕੇਰਾਂ ਦੇਖਦੇ ਆ ਇੱਥੇ ਇੱਕ ਆਪਣੀ ਆ ਕਿੱਟ ਹੁੰਦੀ ਆ ਮਗਰ, ਆਹ ਕਿੱਟ ਜੀ, ਦੇਖੋ ਲੋਟ ਆਉਂਦਾ ਕਿ ਨਹੀਂ ਸਿਸਟਮ, ਕੀ ਬਣਦੀ ਆ ਗੱਲਬਾਤ। ਔਖਾ ਹੀ ਆ ਇਹਨੂੰ ਬੰਨਣਾ, ਨਾ ਇਹ ਐਂ ਲੋਟ ਆਊ ਨਾ ਕਿਸੇ ਪਾਸੇ ਹੋਰ ਆਊਗਾ ਮੈਨੂੰ ਲੱਗਦਾ ਹੈ। ਕਰਦੇ ਆ ਇਹਨੂੰ ਹਿਸਾਬ 'ਚ। ਤੇ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾਣਾ ਜੀ ਇੱਥੋਂ ਬਕਸਰ, ਜਿਹੜਾ ਪੰਜਾਹ ਪਚਵੰਜਾ ਕਿਲੋਮੀਟਰ ਦੂਰ ਆ, ਤੇ ਸ਼੍ਰੀ ਪਟਨਾ ਸਾਹਿਬ ਇੱਥੋਂ ਜਿਹੜਾ ਆਪਣਾ ਗੂਗਲ ਬਾਬਾ ਦਿਖਾਉਂਦਾ ਇੱਕ ਸੌ ਪਚਾਸੀ ਕਿਲੋਮੀਟਰ ਦਿਖਾਉਂਦਾ। ਕੱਲ੍ਹ ਨੂੰ ਆਥਣੇ ਜਾਂ ਆਪਾਂ ਪਰਸੋਂ ਤੱਕ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ। ਤੇ ਸਫ਼ਰ ਕਰਨ ਲੱਗਿਆ ਸ਼ੁਰੂ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ। ਕੀ ਗ ਨਵੀਆਂ ਗੱਲਾਂ ਬਾਤਾਂ ਹੁੰਦੀਆਂ ਨਾ, ਕਿੱਦਾਂ ਦਾ ਸਫ਼ਰ ਰਹਿੰਦਾ ਗਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਚੱਲਦੇ ਹਾਂ ਜੀ, ਆ ਟੰਗ ਲਗੇ ਬਸ ਸਿਲੰਡਰ ਸਲੂੰਡਰ ਜਾਂ ਕੀ ਗੱਲਬਾਤ ਬਣਦੀ ਹੈ। ਤੇ ਸਾਹਮਣੇ ਬਾਬੇ ਦੇ ਘਰ ਤੇ ਲੈ ਕੇ ਆ ਗਿਆ, ਤੇ ਫਿਰ ਆਪਾਂ ਜਿਹੜਾ ਅੱਗੇ ਵੱਲ ਤੁਰਦੇ ਹਾਂ।
ਗਾਜੀਪੁਰ ਸ਼ਹਿਰ ਚੋਂ ਜੀ ਆਪਾਂ ਬਾਹਰ ਨਿਕਲ ਆਏ ਆ, ਘੱਟੋ ਘੱਟ ਸੱਤ ਅੱਠ ਕਿਲੋਮੀਟਰ ਬਾਹਰ ਆ ਗਏ ਆ, ਫਿਰ ਜਿਹੜਾ ਸ਼ਹਿਰ ਚੋਂ ਮਾੜਾ ਮੋਟਾ ਬਾਹਰ ਆਏ ਆ। ਯੂਪੀ ਦੇ ਬਾਈ ਆਪਾਂ ਨੂੰ ਸਾਰੇ ਜ਼ਿਲ੍ਹੇ ਬਹੁਤ ਸੋਹਣੇ ਲੱਗੇ, ਬਹੁਤ ਵਧੀਆ ਲੱਗੇ ਤੇ ਸਾਫ਼ ਸੁਥਰੇ ਸੀਗੇ। ਵਿੱਚ ਦੀ ਜਿਹੜੇ ਛੋਟੇ ਸ਼ਹਿਰ ਆਉਂਦੇ ਸੀਗੇ, ਉੱਥੇ ਥੋੜੀ ਜੀ ਬਾਈ ਗੰਦਗੀ ਜ਼ਿਆਦਾ ਹੁੰਦੀ ਸੀਗੀ। ਬਾਕੀ ਜਿਹੜੇ ਵੱਡੇ ਸ਼ਹਿਰ ਸੀਗੇ, ਜ਼ਿਲ੍ਹੇ ਹੁੰਦੇ ਸੀਗੇ, ਉੱਥੇ ਸਾਫ਼ ਸਫਾਈ ਵਧੀਆ ਹੁੰਦੀ ਸੀ। ਤੇ ਆਹ ਬਾਈ ਲਾਸਟ ਜਿਹੜਾ ਇੱਥੋਂ ਗਾਜੀਪੁਰ ਜ਼ਿਲ੍ਹਾ ਪੈਂਦਾਗਾ, ਇਸ ਤੋਂ ਬਾਅਦ ਆਪਾਂ bihar 'ਚ ਚਲੇ ਜਾਵਾਂਗੇ। ਇਹ ਸ਼ਹਿਰ ਬਾਈ ਥੋੜਾ ਬਾਈ ਥੋੜੀ ਜਿਹੀ ਜ਼ਿਆਦਾ ਗੰਦਗੀ ਸੀਗੀ, ਜਿਹੜਾ ਬਾਕੀ ਇਹਨਾਂ ਜ਼ਿਲ੍ਹਿਆਂ 'ਚ ਕੋਈ ਗੰਦਗੀ ਨਹੀਂ ਸੀ ਬਾਈ, ਵਧੀਆ ਸਾਫ਼ ਸੁਥਰੇ ਸੀਗੇ। ਇਹਦੇ ਵਿੱਚ ਅੰਦਰ ਬਾਈ ਸੜਕਾਂ ਜਿਹੜੀਆਂ ਸੀਗੀਆਂ ਟੁੱਟੀਆਂ ਭੱਜੀਆਂ ਸੀਗੀਆਂ ਸ਼ਹਿਰ ਦੇ ਅੰਦਰ, ਤੇ ਊਂ ਵੀ ਗੰਦਗੀ ਥੋੜੀ ਜ਼ਿਆਦਾ ਸੀ, ਬਾਜ਼ਾਰ ਬਜ਼ੂਰ 'ਚ ਇੰਨੀ ਸਫਾਈ ਜਿਹੜੀ ਹੈ ਨਹੀਂ ਸੀਗੀ। ਤੇ ਹੁਣ ਆਪਾਂ ਬਾਬੇ ਦੀ ਕਿਰਪਾ ਨਾਲ ਅਗਲੀ ਸਟੇਟ bihar ਦੇ ਵਿੱਚ ਜਾਣ ਵਾਲੇ ਆਂਗੇ। ਇਸ ਤੋਂ ਪਹਿਲਾਂ ਆਪਾਂ ਪੰਜ ਚਾਰ ਮਿੰਟ ਦਮ ਲੈਣਾਗਾ। ਤੇ ਆਹ ਉਹੀ ਗੱਲ ਜੀ, ਆਪਾਂ ਮਗਰ ਬੰਬ ਬੰਨਿਆ ਹੋਇਆਗਾ ਆਪਣੇ ਸਾਈਕਲ ਦੇ। ਤੇ ਸਵੇਰ ਦਾ ਜਿਹੜਾ ਆਪਣਾ ਖਾਣ ਪੀਣਾ ਜੀ, ਪਹਿਲਾ ਖਾਣ ਪੀਣ ਬਾਬੇ ਦੀ ਕਿਰਪਾ ਨਾਲ ਆ ਕੇਲੇ ਤੇ ਆਪਾਂ ਸੇਬ ਲੈ ਕੇ ਆਏ ਆਂਗੇ। ਠੀਕ ਆ ਮੁੰਡਿਓ, ਚੜ੍ਹਦੀ ਕਲਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਯੂਪੀ ਛੱਡ ਕੇ ਜੀ ਆਪਾਂ ਸਿੱਧਾ bihar ਵਗ ਜਾਂਗੇ। bihar ਦਾ ਪਹਿਲਾ ਸ਼ਹਿਰ ਬਕਸਰ ਲੱਗਦਾ ਹੈ, ਬਲੀਆ ਤੇ ਆਪਣਾ ਗਾਜੀਪੁਰ ਦਾ ਬਾਰਡਰ ਹੈ ਜੀ, ਤੇ ਨਾਲ ਹੀ ਆਪਣਾ ਜਿਹੜਾ ਹੈਗਾ ਬਕਸਰ ਪਹਿਲਾ ਜਿਹੜਾ ਹੈਗਾ ਸ਼ਹਿਰ ਲੱਗ ਜਾਂਦਾ ਹੈਗਾ bihar ਤੋਂ। ਤੇ ਅੱਜ ਤਕਰੀਬਨ ਅੜਤਾਲੀ ਕਿਲੋਮੀਟਰ ਦੇ ਸਫ਼ਰ ਤੋਂ ਬਾਅਦ ਅਸੀਂ ਬਕਸਰ ਪਹੁੰਚ ਜਾਂਗੇ, ਜਿਹੜਾ ਕਿ ਬੜਾ ਇਤਿਹਾਸਿਕ ਸ਼ਹਿਰ ਹੈ। ਇਤਿਹਾਸਿਕ ਇੱਥੇ ਜੰਗਾਂ ਵੀ ਹੋਈਆਂ ਨੇ ਤੇ ਬਕਸਰ ਬੜਾ ਫੇਮਸ ਹੈ ਕਿਸੇ ਨਾ ਕਿਸੇ ਥੀਂ ਦੇ ਉੱਤੇ, ਉਹ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ ਤੇ ਬਿੱਟੂ ਦੀ ਵੀਡੀਓ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦੇਣਾ।
ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਮੁੜਕੋ ਮੁੜਕੋ ਮੁੜਕੀ ਹੋਈ ਪਈ ਹੈ ਜੀ ਜਵਾਨੀ, ਇੱਧਰ ਦੇਖ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਸਾਰੇ ਨੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਬਣੇ ਰਿਹਾ ਕਰੋ ਬਲੌਗਾਂ ਦੇ ਨਾਲ, ਨਵੀਂ ਨਵੀਂ ਜਿਹੜੀ ਥਾਵਾਂ ਦੇਖਣ ਲਈ, ਨਵੇਂ ਨਵੇਂ ਸਥਾਨ ਦੇਖਣ ਲਈ। ਤੇ ਆਹੀ ਕਹਿਣਾ ਕਹਿਣਾ ਚਾਹਾਂਗੇ ਵੀ ਜਿਹਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹੜੀ ਬੈਲ ਵਾਲੀ ਘੰਟੀ ਆ ਉਹਦੇ ਗੋ ਟੁੱਟਣ ਦੇ ਵੀ ਗੂਠਾ ਮਾਰ ਕੇ ਕਹਿੰਦਾ ਉਹਨੂੰ ਵੀ ਟਨ ਟਨ ਦੀ ਆਵਾਜ਼ ਉਹਦੇ ਮੂੰਹੋਂ ਸੁਣ ਲੈਣੀ ਚਾਹੀਦੀ ਆ ਕਦੇ ਕਦੇ।
ਆ ਬਿੱਟੂ ਆਪਣਾ ਕ੍ਰੀਏਟਰ ਸਟੂਡੀਓ ਦੇਖਦਾ ਨਹੀਂ, ਪਰ ਮੈਂ ਦੇਖਦਾ ਵਾਂ। ਲੋਕ ਜਿਹੜੇ ਨੇ ਵੀਡੀਓ ਦੇਖਦੇ ਨੇ, ਬਹੁਤ ਸਾਰੇ ਆਪਣੇ ਵੀਰ ਭਰਾ ਸਪੋਰਟ ਕਰਦੇ ਨੇ, ਪਰ ਸਬਸਕ੍ਰਾਈਬ ਦੀ ਗਿਣਤੀ ਥੋੜੀ ਛੋਟੀ ਹੈ। ਪਲੀਜ਼ ਸਬਸਕ੍ਰਾਈਬ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਤੇ ਆਹ ਵੀਡੀਓ ਚੰਗੇ ਲੋਕ ਦੇਖ ਲੈਂਦੇ ਨੇ, ਸਬਸਕ੍ਰਾਈਬ ਥੋੜੇ ਜਿਹੇ ਘੱਟ ਹੁੰਦੇ ਨੇ, ਤੇ ਲਾਈਕ ਵੀ ਘੱਟੋ ਘੱਟ ਇੱਕ ਲਾਈਕ ਤੁਹਾਡਾ ਛੋਟਾ ਜਿਹਾ ਜਿਹੜਾ ਹੈਗਾ ਆਪਾਂ ਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦਾ ਹੈ ਅਗਾਂਹ ਵਧਣ ਵਾਸਤੇ, ਅਗਾਂਹ ਜਿਹੜਾ ਹੈਗਾ ਹੋਰ ਵਧੀਆ ਕੰਟੈਂਟ ਦੇਣ ਵਾਸਤੇ। ਤਾਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ ਨੂੰ ਜੀ।
ਤੇ ਜਰੂਰ ਭਾਈ ਘੰਟੀਆਂ ਘੁੰਟੀਆਂ ਨੱਪ ਦਿਆ ਕਰੋ ਚਾਰਾ ਭਰਾਵਾਂ ਦੀਆਂ, ਨਿਸ਼ੂ ਹੈਕਰ, ਫੇਲ ਬੰਦਾ ਤੇ ਸੰਦੀਪ ਦਾ ਸਫਰਨਾਮਾ, ਸਾਰਿਆਂ ਦੀਆਂ ਘੰਟੀਆਂ ਘੁੰਟੀਆਂ ਭਾਈ ਨੱਪ ਦਿਆ ਕਰੋ। ਬੜਾ ਧੰਨਵਾਦ ਤੁਹਾਡਾ ਸਾਰਿਆਂ ਦਾ। ਚੱਲਦੇ ਆਂ ਜੀ, ਬਸ ਸਫਰ ਆ ਜਿਹੜਾ ਸ਼ੁਰੂ ਕਰਦੇ ਆਂ। ਤੇ ਅੱਜ ਬਾਈ ਚਾਹ ਵੀ ਬਣਾਉਣੀ ਆ ਵਧੀਆ ਜੀ, ਨਵੇਂ ਸਿਲੰਡਰ ਤੇ ਨਵੀਂ ਢੋਲੀ ਤੇ ਭਾਈ ਵਧੀਆ ਜੀ ਚਾਹ ਬਣਾਵਾਂਗੇ। ਹਜੇ ਦੁੱਧ ਨਹੀਂ ਮਿਲਿਆ, ਮਗਰੋਂ ਪੁੱਛਦੇ ਤੁਰੇ ਆਉਂਦੇ ਆਂਗੇ। ਜਿੱਥੇ ਜੇ ਦੁੱਧ ਮਿਲ ਗਿਆ ਭਾਈ ਉੱਥੇ ਆਪਾਂ ਚਾਹ ਬਣਾ ਲਾਂਗੇ।
ਸੇਬ ਜ਼ਰੂਰ ਧੋ ਕੇ ਖਾਓ, ਬਾਹਲਾ ਗੰਦਾ।
ਸਮਾਂ ਜਿਹੜਾ ਬਾਈ ਸਾਢੇ ਬਾਰਾਂ ਦਾ ਹੋ ਗਿਆ ਤੇ ਚਾਹ ਬਣਾਉਣ ਦਾ ਟਾਈਮ ਹੋ ਗਿਆ। ਤੇ ਜਿਹੜਾ ਆਪਾਂ ਨਵਾਂ ਲੈ ਕੇ ਆਏ ਆ ਗੈਸ ਚੁੱਲ੍ਹਾ, ਉਹਦੇ ਤੇ ਪ੍ਰਧਾਨ ਸਾਹਿਬ ਦੇਖੋ ਕਿਹੜੇ ਲੋਟ ਬੈਠੇ ਆ। ਉੱਪਰ ਸ਼ੈੱਡ ਪਾਇਆ ਵਧੀਆ, ਮੀਂਹ ਕਣੀ ਤੋਂ ਵੀ ਕੋਈ ਡਰ ਨਹੀਂਗਾ। ਹੁਣ ਕਣਮ ਕਿਣਮਣ ਕਾਣੀ ਜੀ ਜਿਹੜੀ ਹੋਣ ਵੀ ਲੱਗ ਗਈ ਸੀ, ਤਾਂ ਹੀ ਬਾਈ ਉਹ ਸਾਈਕਲ ਇੱਧਰ ਲਾਤਾ। ਅੱਜ ਫਿਰ ਚਾਹ ਬਣਾਉਣੀ ਆ ਬਾਈ ਝਿੱਬ ਕੱਢ, ਤੇ ਕੌਲੇ ਇੱਧਰਲੇ ਪਾਸੇ ਪਏ ਹੈਗੇ। ਤੇ ਦੇਖੋ ਤੁਸੀਂ ਭਰ ਭਰ ਹੁਣ ਅੰਦਰ ਕਿਹੜੇ ਲੋਟ ਜਾਣਗੇ। ਕੋਚ ਸਾਹਿਬ ਨੂੰ ਮੂਹਰੇ ਆ ਜਾਣ ਦਿਓ, ਮਾੜਾ ਜਿਹਾ ਕੈਮਰੇ ਮੂਹਰੇ ਆ ਜਾਣ ਦਿਓ। ਅੱਜ ਆਪਣੇ ਹੱਥ ਦੀ ਚਾਹ ਬਣੂਗੀ, ਡੋਂਗਾ ਬਾਈ ਪਾਣੀ ਦਾ ਫੁੱਲ ਆ, ਜਮਾ ਨਿਆਰਾ ਆ ਜਾਊਗਾ। ਐਡੀਆਂ ਐਡੀਆਂ ਕੱਪੀਆਂ ਜਿਹੀਆਂ ਮਿਲਦੀਆਂ ਇਸ ਤੋਂ ਬਾਅਦ। ਅੱਛਾ, ਖੰਡ ਤੁਸੀਂ ਪਾਓਗੇ ਜੀ? ਠੀਕ ਹੈ ਜੀ, ਠੀਕ ਹੈ।
ਕੱਲੇ ਨੂੰ ਹਿਸਾਬ ਨਹੀਂ ਨਾ ਆਉਣਾ।
ਹਾਂ, ਇਹ ਵੀ ਗੱਲ ਹੈ। ਬਾ ਮੁੱਠੀਆਂ ਦਾ ਹੀ ਆਪਣਾ ਹਿਸਾਬ ਕਿਤਾਬ ਖੰਡ ਵਾਲਾ, ਕੋਈ ਚਮਚਾ ਚੁਮਚਾ ਵਾਲਾ ਨਹੀਂ।
ਤਿੰਨ ਮੁੱਠੀ ਚ ਧੰਨ
ਪੱਤੀ ਰੋਕ ਕੇ ਤੇ ਮਿੱਠਾ ਠੋਕ ਕੇ। ਵਿੱਚ ਇਹਦੇ ਇਲਾਇਚੀ ਦਾ ਵੀ ਕੋਈ ਕੋਈ ਪੱਤਾ ਜਿਹਾ ਹੈਗਾ ਬਾਈ।
ਲਾਚੀ ਦਾ ਪੱਤਾ।
ਹੋਰ ਠੋਕ ਯਾਰ ਮਾੜੀ ਜਿਹੀ। ਕਮੀ ਪੇਸ਼ੀ ਨਾ ਕੋਈ ਰਹਿ ਜੇ। ਤੇ ਦੁੱਧ ਦਾ ਪੈਕਟ ਆਪਾਂ ਨੂੰ ਮਿਲਿਆ ਜੀ
ਪੈਂਤੀ ਰੁਪਏ ਦਾ।
ਚੌਂਤੀ ਰੁਪਏ ਦਾ, ਇੱਕ ਰੁਪਿਆ ਘਟ ਗਿਆ ਜੀ ਪੈਂਤੀ ਰੁਪਈਆਂ ਦਾ। ਤੇ ਪਰਨ ਅੱਜ ਆਪਾਂ ਥੋੜਾ ਜਿਹਾ ਜਿਵੇਂ ਵੱਟ ਘਟਦਾ ਹੁੰਦਾ ਜੱਟ, ਫਿਰ ਉਸ ਲੋਟ ਬੰਨਿਆ ਹੋਇਆ ਹੈਗਾ ਜੀ, ਕਿਉਂਕਿ ਗਰਮੀ ਜ਼ਿਆਦਾ ਕਿ ਯਾਰ ਸਿਰ 'ਚ ਨਾ ਖੁਰਕ ਜੀ ਲੜਨ ਲੱਗ ਜਾਂਦੀ ਆ, ਤੇ ਫਿਰ ਆਪਾਂ ਹਰਪਾਲ ਕੋਲੇ ਨਹੀਂ ਹੁੰਦਾ, ਤੇ ਫਿਰ ਆਪਾਂ ਆਪ ਹੀ ਕਲਾਕਾਰੀ ਜਿਹੜੀ ਕਰ ਲੈਂਦੇ ਹੁੰਦੇ ਆ ਜੀ। ਤੇ ਬਾਬਾ ਭਲੀ ਕਰੇ, ਬਸ ਬਣ ਜਾਣ ਦੋ ਚਾਹ, ਭਰ ਕੇ ਕੌਲੇ ਪੀ ਕੇ ਤੇ ਗੱਡੀਆਂ ਕਰਕੇ ਸੈਟਿੰਗ ਮੈਟਿੰਗ ਫਿਰ ਤੁਰਦੇ ਆ ਜੀ ਅੱਗੇ ਵੱਲ ਨੂੰ, bihar ਕਣੀ ਨੂੰ।
ਬੱਤੀ ਤੇਤੀ ਕਿਲੋਮੀਟਰ ਰਹਿ ਗਿਆ ਜੀ bihar,
ਬੱਤੀ ਤੇਤੀ ਕਿਲੋਮੀਟਰ ਰਹਿ ਗਿਆ
ਆਪਣੀ ਅਲੱਗ ਨਵੀਂ ਸਟੇਟ।
ਅੱਜ ਤੋਂ ਬਾਅਦ ਜਾਵਾਂਗੇ ਜੀ ਅਸੀਂ ਅੰਡਿਆਂ ਵਾਲੀ
ਅੰਡਾਮਾਨ।
ਅੰਡਾਮਾਨ ਜਾਵਾਂਗੇ, ਅੰਡਾਮਾਨ।
ਬਸ ਹੁਣ ਜਾਨ ਲੈਣੀ ਹੈ ਇਹਦੀ।
ਸਾਢੇ ਅਠਾਰਾਂ ਜੜੀਆਂ ਬੂਟੀਆਂ ਨਾਲ ਤਿਆਰ ਕੀਤੀ ਗਈ ਜੀ ਤੇ ਦੇਸ਼ ਦੀ, ਭਾਰਤ ਦੇਸ਼ ਦੀ ਸੱਤਵੀਂ ਸਟੇਟ ਦੀ ਇਹ ਚਾਹ ਹਰਪਾਲ ਦੇ ਰੰਗ ਨਾਲ ਦੀ। ਹਰਪਾਲ ਤਾਂ ਵੈਸੇ ਜ਼ਿਆਦਾ ਗੋਰਾ ਗਾ ਜੀ, ਮਾਫ ਕਰੀ ਬਾਈ। ਤੇ ਆ ਜਾ ਮੁੰਡਿਓ, ਕੌਲੇ ਚੱਕ ਲਓ ਜਰਾ ਕੌਲੇ। ਸ਼ੁਕਰੀਆ ਬਾਈ, ਮਿਹਰਬਾਨੀ। ਕੀ ਨਾਮ ਹੈ ਜੀ ਤੁਹਾਡਾ?
विपिन सिंह कुशवाहा।
ਵਿਪਨ ਸਿੰਘ कुशवाहा।
विपिन सिंह कुशवाहा। Yes yes.
कौन सी जगह से भाई आप?
हम भंवरकोल ब्लॉक से, गाजीपुर जिले के भदौरा गांव से हैं।
ਠੀਕ ਹੈ ਜੀ, ਠੀਕ ਹੈ, ਬਹੁਤ ਮਿਹਰਬਾਨੀ ਬਾਈ ਪਾਣੀ ਲਈ।
Thank you.
ਤੇ ਬਾਈ ਨੇ ਭਾਈ ਠੰਡਾ ਪਾਣੀ ਪਿਆ, ਜਿਵੇਂ ਆਪਾਂ ਤੁਹਾਡੇ ਨਾਲ ਪਿੱਛੇ ਹੀ ਗੱਲ ਕਰੀਏ ਹਨਾ। ਹੁਣ ਆਪਾਂ ਇਸ ਬੋਤਲ ਚੋਂ ਕੱਢ ਕੇ ਆਪਾਂ ਵਾਲੀ ਸਟੀਲ ਦੀ ਬੋਤਲ 'ਚ ਇਹਨੂੰ ਪਾਣੀ ਨੂੰ ਪਾ ਲਾਂਗੇ ਤੇ ਇਹਦੀ ਜਿਹੜੀ ਜਗ੍ਹਾ ਹੈਗੀ ਹੈਗੀ ਸਾਹਮਣੇ, ਜਿਵੇਂ ਉਹ ਬੋਤਲਾਂ ਪਈਆਂ ਹਨਾ ਪਲਾਸਟਿਕ ਦੀਆਂ ਸਾਰੀਆਂ, ਉੱਥੇ ਰੱਖ ਦਾਂਗੇ ਭਾਈ। ਇਹ ਆਪਾਂ ਇਹਨੂੰ ਸਟੀਲ ਦੀ ਬੋਤਲ 'ਚ ਪਾਣੀ ਨੂੰ ਪਾ ਕੇ ਫੇਰ ਪੀਵਾਂਗੇ। ਬਕਸਰ ਸ਼ਹਿਰ ਤੋਂ ਬਾਈ ਪੰਦਰਾਂ ਕੁ ਕਿਲੋਮੀਟਰ ਨਾ ਪਿੱਛੇ ਫੇਰ ਰੁਕ ਗਏ। ਥਾਂ ਨਹੀਂ ਕਿਸੇ ਪਾਸੇ ਮਿਲਦਾ ਸੀ, ਨਹੀਂ ਤਾਂ ਹੋਰ ਵੀ ਥੋੜ੍ਹਾ ਜਿਹਾ ਪਿੱਛੇ ਹੀ ਰੁਕ ਜਾਂਦੇ, ਪਰ ਇੱਧਰ ਖੁੱਲ੍ਹਾ ਡੁੱਲਾ ਜਿਹਾ ਥਾਂ ਮਿਲ ਗਿਆ ਤੇ ਦਰਖਤ ਦਰੁਖਤ ਵਧੀਆ ਸੀਗੇ ਬਾਈ, ਛਾਂ ਵਧੀਆ ਸੀਗੀ ਤੇ ਖੁੱਲ੍ਹਾ ਡੁੱਲਾ ਜਿਹਾ ਆਪਾਂ ਨੂੰ ਥਾਂ ਇੱਦਾਂ ਦਾ ਵਧੀਆ ਲੱਗਦਾ ਹਨਾ। ਤੇ ਉੱਥੇ ਆਪਾਂ ਰੁਕ ਗਏ ਹਾਂ, ਸਾਈਕਲ ਲਾ ਲਏ, ਤਿੰਨੇ ਭਰਾ ਆਪਣੇ ਉਹ ਸਾਹਮਣੇ ਬੈਠੇ ਹੈਗੇ। ਤੇ ਅੱਜ ਬਾਈ ਫਿਰ ਨਵੇਂ ਚੁੱਲ੍ਹੇ ਚੌਂਕੇ ਦਾ ਜਿਹੜਾ ਜ਼ਿਆਦਾ ਚਾਅ ਗਾ ਹਨਾ, ਤੇ ਦਿਖਾਉਣੇ ਆ ਤੁਹਾਨੂੰ ਮਾੜਾ ਜਿਹਾ। ਆ ਲਓ ਭਾਈ, ਫੇਰ ਡੋਂਗਾ ਧਰਤਾ। ਤੇ ਹੁਣ ਜਿਹੜੇ ਮੇਨ ਕਲਾਕਾਰ ਇਹਦੇ ਹੈਗੇ ਹੈਗੇ ਨਿਸ਼ੂ ਬਾਈ ਹੈਗੇ, ਦਿਵਾਲੇ ਹੋਏ ਬੈਠੇ ਹੈਗੇ ਤੇ ਆਲੂ ਉਬਲੀ ਜਾਂਦੇ ਆ ਬਾਈ ਇਹਦੇ 'ਚ। ਆਹ ਲਓ ਜੀ, ਦੇਖ ਲਓ ਜੀ ਆਲੂ। ਥੋੜ੍ਹਾ ਜਿਹਾ ਟਾਈਮ ਲੱਗੂਗਾ ਤੇ ਬ੍ਰੈਡ ਬਰੂਡ ਭਾਈ ਕੁਛ ਨਾ ਕੁਛ ਬਣਾ ਕੇ ਵਧੀਆ ਜਿਹਾ ਖਵਾਊਗਾ, ਭੁੱਖ ਲੱਗੀ ਪਈ ਆ। ਸਵੇਰ ਦੇ ਜਿਹੜੇ ਆਪਾਂ ਫਲ ਫਰੂਟ ਖਾਧੇ ਹੈਗੇ ਤੇ ਹੁਣ ਆਹ ਖਾਵਾਂਗੇ, ਬ੍ਰੈਡ ਬਣਾਊਗਾ ਨਿਸ਼ੂ ਜਿਹੜੇ, ਦਿਖਾਵਾਂਗੇ ਤੁਹਾਨੂੰ ਤੇ ਕਿੱਦਾਂ ਦੇ ਬਣੇ। ਨਵਾਂ ਤਵਾ ਵੀ ਉਧਰ ਪਰਲੇ ਪਾਸੇ ਪਿਆ ਗਾ ਤੇ ਜੇ ਚਾਹ ਦੀ ਘੁੱਟ ਨਾਲ ਹੋ ਜੇ ਤਾਂ ਬਾਹਲਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਊਗੀ। ਦੇਖਦੇ ਹਾਂ ਜੀ, ਚਲੋ ਦੇਖਦੇ ਹਾਂ ਕੀ ਬਣਦਾ। ਹਾਂ
ਸਹੀ ਗੱਲ ਕੀਤੀ, ਹੱਕ ਵਾਲੀ ਗੱਲ ਕੀਤੀ।
ਠੀਕ ਹੈ ਜੀ, ਠੀਕ ਹੈ।
ਲਾ ਉਹਨੂੰ ਫੋਨ ਲਾ।
ਅੱਛਾ ਜੀ।
ਅੱਛਾ।
ਆਵਾਜ਼ਾਂ ਕਿੰਨਾ ਕੱਢੀ ਜਾਂਦੇ ਸੀ, ਆਰਗੈਜ਼ਮਿਕ ਸਾਊਂਡ।
ਆਹ ਖਾ ਜਾਂਦੇ ਛੋਟੇ ਜਿਹੇ ਹਨਾ, ਛੱਡਦੇ ਹੀ ਨਹੀਂ। ਛੋਟਾ ਸੀਗਾ।
ਪਰੇ ਹੋ।
ਕਿਵੇਂ?
ਇੱਧਰ ਫੜਾ। ਆ ਲੈ। ਲਓ ਜੀ, ਲਓ। ਥੋੜਾ ਹੋਰ ਗੈਸ ਘਟਾ ਦੇ।
ਬ੍ਰੈਡ ਬਾਈ ਹਜੇ ਆਪਣੇ ਬਣੇ ਨਹੀਂ ਤੇ ਆਹ ਪੂਰੀ ਝਾਕ ਰੱਖੀ ਬੈਠੇ ਹੈਗੇ। ਬੜਾ ਤੰਗ ਕੀਤਾ ਇਹਨਾਂ ਨੇ, ਉਹਦੀ ਝਪੱਟ ਜੀ ਮਾਰ ਕੇ ਆ ਜਾਂਦੇ ਹੈਗੇ। ਦੇਸੀ ਘਿਓ ਨਾਲ ਤਿਆਰ ਕੀਤੇ ਹੋਏ ਬਾਈ ਨੀਸ਼ੂ ਬਾਈ ਨੇ ਬ੍ਰੈਡ ਵਿੱਚ ਉਬਾਲ ਕੇ ਆਲੂ ਲਾਏ ਹੈਗੇ।
ਉਹ ਗੰਢੇ ਲੈ ਕੇ ਚੱਕ ਕੇ ਸਾਰੇ।
ਬਹੁਤ ਸਵਾਦ ਬਣਿਆ ਬਾਈ, ਬਹੁਤ ਵਧੀਆ। ਪਰ ਆ ਬਾਂਦਰਾਂ ਨੇ ਬੜਾ ਤੰਗ ਕੀਤਾ, ਆ ਗੰਢੇ ਗੁੰਡੇ ਖਿਲਾਰਤੇ ਇਹਨਾਂ ਨੇ ਆਪਣੇ ਸਾਰੇ। ਆਹ ਦੇਖੋ, ਉਹ ਗੰਢੇ ਖਾਈ ਜਾਂਦਾ ਉਹਦੇ। ਇਹਨਾਂ ਨੇ ਬੜਾ ਲਹੂ ਪੀਤਾ ਗਾ। ਪਟਨਾ ਸਾਹਿਬ ਹੈਗਾ ਬਾਈ ਇੱਕ ਸੌ ਪੱਚੀ ਕਿਲੋਮੀਟਰ ਤੇ ਆਰਾ ਲਿਖਿਆ ਹੋਇਆ ਪਝੱਤਰ ਕਿਲੋਮੀਟਰ ਤੇ ਬਕਸਰ ਜਿੱਥੋਂ ਆਪਾਂ ਸਵੇਰੇ ਚੱਲੇ ਸੀਗੇ ਤੇ ਵੀ ਬਕਸਰ ਜਾਣਾ ਭਾਈ ਆਹੋ ਚਾਰ ਕਿਲੋਮੀਟਰ ਰਹਿ ਗਿਆ ਤੇ ਸਮਾਂ ਜਿਹੜਾ ਹੁਣ ਸਵਾ ਛੇ ਦਾ ਹੋ ਗਿਆ ਤੇ ਮੂੰਹ ਹਨੇਰਾ ਜਿਹਾ ਹੋਣ ਲੱਗਿਆ। ਕੱਲ੍ਹ ਨੂੰ ਆਪਾਂ ਬਕਸਰ ਤੋਂ ਜਾਵਾਂਗੇ ਆਰਾ, ਫਿਰ ਆਰੇ ਤੋਂ ਆਪਾਂ ਜਾਵਾਂਗੇ ਪਟਨਾ ਸਾਹਿਬ। ਤੇ ਬਕਸਰ ਹੈਗਾ ਜੀ ਜਿਹੜਾ ਇਹ bihar ਦਾ ਪਹਿਲਾ ਸ਼ਹਿਰ ਕਹਿ ਸਕਦੇ ਹਾਂ ਆਪਾਂ, ਪਹਿਲਾ ਸ਼ਹਿਰ ਹੀ ਹੈਗਾ ਕਹਿ ਕੀ ਸਕਦੇ ਹਾਂ। ਤੇ ਇਹ ਜਿਹੜਾ ਰੋਡ ਹੈਗਾ ਗਾ ਨੈਸ਼ਨਲ ਹਾਈਵੇ ਨੌ ਸੌ ਬਾਈ ਨੰਬਰ ਇਹ ਰੋਡ ਹੈ।
ਤੇ ਇਹ ਜਿਹੜਾ ਬਾਈ ਆ ਪੁਲ ਜਾਂਦਾ ਨਾ, ਇਹ ਪੁਲ ਬਣਿਆ ਹੋਇਆ, ਸਾਹਮਣੇ ਹੈਗੀ ਹੈ ਗੰਗਾ ਨਦੀ, ਜਿੱਥੇ ਉਹ ਗਾਂਹ ਟਰੱਕ ਜਾਣਗੇ ਉੱਪਰ ਜਾ ਕੇ ਬਿਲਕੁਲ ਥੱਲੇ ਦੀ ਗੰਗਾ ਨਦੀ ਲੰਘਦੀ ਹੈਗੀ। ਤੇ ਉੱਥੋਂ ਹੀ ਸਮਝ ਲਓ ਬਾਈ ਪਿੱਛੇ ਯੂਪੀ ਦਾ ਜਿਹੜਾ ਬਾਰਡਰ ਹੈ ਖਤਮ ਹੋ ਜਾਂਦਾ ਗਾ, ਯੂਪੀ ਦੀ ਹੱਦ ਆ ਜਿਹੜੀ ਉੱਥੋਂ ਤੱਕ ਹੀ ਆ ਮੁੱਕ ਜਾਂਦੀ ਹੈ ਤੇ ਬਾਰਡਰ ਸ਼ੁਰੂ ਹੋ ਜਾਂਦਾ ਜੀ। ਤੇ ਬਾਰਡਰ ਬਣਿਆ ਹੋਇਆ ਉੱਥੇ ਤੇ ਐਦੂ ਗਾਹਾਂ ਸਾਰਾ ਜਿਹੜਾ bihar ਸ਼ੁਰੂ ਹੋ ਜਾਂਦਾ। ਤੇ ਬਾਬੇ ਦੀ ਕਿਰਪਾ ਨਾਲ ਜੀ ਇਹ ਆਪਣੀ ਸੱਤਵੀਂ ਸਟੇਟ ਆ ਗਈ ਤੇ ਪਿੱਛੇ ਰਹਿ ਗਿਆ ਯੂਪੀ ਤੇ ਇਧਰਲੇ ਪਾਸੇ ਹੈਗਾ bihar। ਤੇ ਯੂਪੀ ਵਾਲੇ ਵੀਰਾਂ ਦਾ ਜੀ ਬੜਾ ਧੰਨਵਾਦ, ਬੜਾ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ ਤੇ ਬੜਾ ਥਾਂ ਥਾਂ ਤੇ ਭਾਈ ਆਪਣੀ ਉਹਨਾਂ ਨੇ ਮਦਦ ਕੀਤੀ ਹੈਗੀ। ਪਿਛਲੀਆਂ ਵੀਡੀਓ ਦੇ ਵਿੱਚ ਜਿਵੇਂ ਸਾਰਿਆਂ ਨੇ ਦੇਖਿਆ ਹੀ ਹੈਗਾ, ਆਪਣੀ ਭਾਈ ਉਹਨਾਂ ਨੇ ਬਹੁਤ ਮਦਦ ਕੀਤੀ ਤੇ ਬਹੁਤ ਧੰਨਵਾਦ ਬਾਈ ਯੂਪੀ ਦੇ ਸਾਰੇ ਭਰਾਵਾਂ ਦਾ, ਭੈਣਾਂ ਭਰਾਵਾਂ ਦਾ, ਸਭ ਨੇ ਬੜਾ ਪਿਆਰ ਤੇ ਸਤਿਕਾਰ ਦਿੱਤਾ। ਤੇ ਹੁਣ ਆਪਾਂ bihar ਦੇ ਵਿੱਚ ਕੁਛ ਦਿਨ ਆਸਾ ਪਾਸਾ ਦੇਖਾਂਗੇ ਭਾਈ ਕਿੱਦਾਂ ਦੇ ਲੋਕ ਆ, ਕੀ ਗੱਲਬਾਤ ਹੈ। ਤੇ ਚੱਲਦੇ ਹਾਂ ਜੀ ਅੱਗੇ। ਅੱਜ ਦੀ ਰਾਤ ਆਪਣੀ ਸ਼ਹਿਰ ਬਕਸਰ ਦੇ ਵਿੱਚ ਕਾਫੀ ਕੁਛ ਦੇਖਣ ਵਾਲਾ ਹੈਗਾ। ਅੱਜ ਤਾਂ ਵੈਸੇ ਹੁਣ ਆਪਣਾ ਸਮਾਂ ਨਾ ਲੱਗੇ ਜੀ, ਕਿਉਂਕਿ ਮੂੰਹ ਹਨੇਰਾ ਜਿਹਾ ਹੋਇਆ ਪਿਆ, ਸਵਾ ਛੇ ਦਾ ਟਾਈਮ ਆ, ਹਜੇ ਸ਼ਹਿਰ 'ਚ ਵੜਦੇ ਕੋਈ ਪੈਣ ਕਰਨ ਦੀ ਥਾਂ ਤੋਂ ਲੱਭਦੇ ਆਪਾਂ ਨੂੰ ਅੱਠ ਨੌ ਵੱਜ ਜਾਣਗੇ। ਤੇ ਫਿਰ ਕੱਲ੍ਹ ਨੂੰ ਆਪਾਂ ਤੜਕੇ ਇਹ ਸ਼ਹਿਰ 'ਚ ਜਿਹੜਾ ਕੁਛ ਮਾੜਾ ਮੋਟਾ ਦੇਖਣ ਵਾਲਾ ਉਹ ਦੇਖ ਕੇ ਫੇਰ ਅੱਗੇ ਵੱਲ ਆਰਾ ਵੱਲ ਫੇਰ ਚੱਲਾਂਗੇ ਜੀ। ਇਹ ਆ ਗਿਆ ਜੀ ਗੰਗਾ ਨਦੀ ਦਾ ਪੁਲ, ਤੇ ਜਿਹਨੂੰ ਆਪਾਂ ਯੂਪੀ ਤੇ bihar ਦਾ ਬਾਰਡਰ ਵੀ ਕਹਿ ਸਕਦੇ ਹਾਂ। ਇਹੀ ਬਾਰਡਰ ਹੈ ਜੀ ਯੂਪੀ ਤੇ bihar ਦਾ। ਅੱਗੇ ਸਾਹਮਣੇ ਜਿਹੜੀਆਂ ਲਾਈਟਾਂ ਚੱਲੀ ਜਾਂਦੀਆਂ ਬਾਈ ਜਿਹੜੇ ਸ਼ਹਿਰ ਦੀਆਂ, ਉਹ bihar ਦੇ ਸ਼ਹਿਰ ਦੀਆਂ ਲਾਈਟਾਂ ਆ। ਪਰਲੇ ਪਾਸੇ ਪੁਲ ਲੰਘਦੇ ਸਾਰ ਜਿਹੜਾ ਬਕਸਰ ਸ਼ਹਿਰ ਹੈਗਾ, ਤੇ ਇਧਰਲੇ ਪਾਸੇ ਗੰਗਾ ਨਦੀ ਜੀ। ਤੇ ਆਹ ਸਾਰੇ ਬਾਈ ਖੇਤ ਸੀਗੇ, ਮਾੜਾ ਮੋਟਾ ਜਿਹੜਾ ਲੋਕਾਂ ਨੇ ਕੱਖ ਕੰਡਾ ਬੀਜਿਆ ਹੋਇਆ ਸੀਗਾ। ਤੇ ਜਦੋਂ ਪਾਣੀ ਵਧਿਆ ਸੀਗਾ ਗੰਗਾ ਨਦੀ 'ਚ ਬਾਈ, ਇੱਥੇ ਸਾਰਾ ਜਿਹੜਾ ਹੋ ਗਾਂਹ ਤੱਕ ਪਾਣੀ ਪਾਣੀ ਹੋ ਗਿਆ ਸੀਗਾ। ਤੇ ਹੁਣ ਜਿਹੜਾ ਵਹਾਅ ਗਾ ਪਿੱਛੇ ਨੂੰ ਮੁੜ ਗਿਆ, ਬਹੁਤ ਘੱਟ ਗਿਆ ਪਾਣੀ ਅੱਗੇ ਨਾਲੋਂ। ਆਹ ਦੇਖੋ ਇੱਥੋਂ ਤੱਕ ਗਾਂਹ ਗਾਂਹ ਤੱਕ ਬਾਈ ਸਾਰੇ ਕਿਤੇ ਇੱਥੇ ਪਾਣੀ ਪਾਣੀ ਸੀਗਾ, ਤੇ ਹੁਣ ਇਹ ਪਾਣੀ ਬਹੁਤ ਘੱਟ ਗਿਆ। ਗੰਗਾ ਨਦੀ।
bihar 'ਚ ਬਾਈ ਆਪਾਂ ਆ ਗਏ ਆ ਤੇ ਆਹ bihar ਦਾ ਸ਼ਹਿਰ ਆ, ਜਿਵੇਂ ਆਪਾਂ ਪਹਿਲਾਂ ਹੀ ਦੱਸਿਆ ਬਕਸਰ ਸ਼ਹਿਰ ਹੈਗਾ। ਸਾਹਮਣੇ ਲਿਖਿਆ ਗਾ ਸਟਾਈਲ ਬਾਜ਼ਾਰ। ਤੇ ਬਈ ਇਸ ਸੜਕ ਦੇ ਉੱਤੇ ਨਾ ਬਹੁਤ ਜ਼ਿਆਦਾ ਭੀੜ ਹੈ। ਕਿਹੜੀ ਸੜਕ ਹੈ ਬਾਈ, ਕਿਹੜਾ ਰੋਡ ਹੈ ਇਹ, ਕਿਹੜਾ ਬਾਜ਼ਾਰ ਬਾਈ ਦਾ, ਆਪਾਂ ਬਾਈ ਜੀ ਤੋਂ ਪੁੱਛਦੇ ਆ। ਆਪਣੇ ਨਾਲ ਇਧਰ ਬਾਈ ਹੈਗੇ ਆ। ਬਾਈ, क्या नाम है आपका?
मेरा नाम मोनू पड़ेगा।
ठीक है जी। जे भाई, कौन सा बाजार है जो इतना रश है यहाँ पर?
ये मेन रोड कृष्णा सिनेमा बोला जाता है।
कौन सा?
Main road Krishna cinema hall है ये।
अच्छा, यहाँ हर रोज इतना ही रश रहता है भाई?
प्रतिदिन।
रोज इतना ही?
प्रतिदिन सबसे बिजी रोड यही है।
अच्छा अच्छा। यहाँ की भाई जन इस शहर की जनसंख्या कितनी होगी लगभग, कोई है आइडिया?
बक्सर का। यहाँ का यहाँ का मान लीजिए बीस लाख से कम ना होगी।
इसी शहर की?
इसी शहर की, बक्सर की खास।
बक्सर शहर की।
अब आउट एरिया मान लीजिएगा, अब हट जाइएगा तो अलग हो जाएगा।
अच्छा, अ, कोई खास जगह इस शहर में घूमने वाली?
यहाँ पे रामरेखा घाट है, जहाँ राम जी का वहाँ पे अपना शिक्षा स्थली है।
रामरेखा घाट। अच्छा।
फिर इसके बाद मतलब कि मंदिर उंदिर है, यही सब घूमने वाला घाट वोट है।
अच्छा, ਠੀਕ ਹੈ ਜੀ, ਬਹੁਤ ਸ਼ੁਕਰੀਆ ਬਾਈ, ਧੰਨਵਾਦ ਜੀ। ਤੇ ਇਧਰਲੇ ਪਾਸੇ ਕਹਿੰਦੇ ਨਿਸ਼ੂ ਨੇ ਭਾਈ ਜੂਸ ਤਿਆਰ ਕਰਵਾ ਲਿਆ ਗੰਨੇ ਦਾ।
ਗਾਨੇ ਕਾ ਜੂਸ, ਬੜਾ ਗਿਲਾਸ बीस रुपए का, ਛੋਟਾ ਗਿਲਾਸ दस रुपए का। ਮੀਮ ਵਾਇਰਲ ਹੋਈ ਸੀ ਨਾ ਬਾਰੀ।
ਹਾਂ, ਇਹ ਭਾਈ ਮੇਨ ਬਾਜ਼ਾਰ ਆ ਇੱਥੋਂ ਦਾ, ਬੜਾ ਰਸ਼ ਰਹਿੰਦਾ ਇੱਥੇ। ਟਾਈਮ ਬਈ ਅੱਠ ਵੱਜ ਗਏ ਤੇ ਸ਼ਹਿਰ ਹੈਗਾ ਬਕਸਰ bihar ਦੇ ਵਿੱਚ ਰਹਿਣ ਦੇ ਲਈ ਅੱਜ ਆਪਾਂ ਨੂੰ ਜਿਹੜੀ ਜਗ੍ਹਾ ਮਿਲ ਗਈ ਹੈ ਜੀ। ਇਧਰਲੇ ਪਾਸੇ ਜਿਹੜਾ ਗੇਟ ਹੈਗਾ ਇਹ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ਼੍ਰੀ ਗੁਰੂ ਸਤ ਸਤਸੰਗ ਸਾਹਿਬ ਬਕਸਰ। ਥੋੜ੍ਹਾ ਜਿਹਾ ਮਿਟਿਆ ਪਿਆ ਹੈਗਾ ਬਈ, ਅੱਖਰ ਮਿਟੇ ਪਏ ਹੈਗੇ। ਤੇ ਅੱਜ ਦੀ ਰਾਤ ਆ ਜਿਹੜੀ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਰਹਾਂਗੇ ਜੀ bihar 'ਚ। ਸਾਹਮਣੇ ਹੈਗਾ ਜੀ ਦਰਬਾਰ ਸਾਹਿਬ ਤੇ ਸਾਈਕਲ ਆਪਾਂ ਆਪਣੇ ਇੱਧਰ ਲਾਤੇ ਆ। ਤੇ ਆਉਂਦੇ ਆਉਂਦੇ ਬਾਈ ਕੱਪੜੇ ਧੋਣ ਵਾਲੇ ਸਾਬਣ ਤੇ ਸਰਫ ਆਪਾਂ ਨਾਲ ਹੀ ਲੈ ਆਏ ਸੀਗੇ, ਬਾਜ਼ਾਰ ਚੋਂ ਫੜ ਲਿਆਏ ਸੀ ਆਉਂਦੇ ਹੋਏ। ਤੇ ਕੱਪੜੇ ਬਾਈ ਬਹੁਤ ਗੰਦੇ ਹੋਏ ਪਏ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਬਾਈ ਕੱਪੜਿਆਂ ਤੇ ਝੁੱਟੀ ਲਾਉਣੀ ਆ, ਬਾਕੀ ਦੇ ਕੰਮ ਬਾਅਦ 'ਚ। ਪਹਿਲਾਂ ਕੱਪੜੇ ਹੀ ਸਾਫ਼ ਸਫਾਈ ਕਰਦੇ ਆ ਕੱਪੜਿਆਂ ਦੀ। ਲੀੜਾ ਲੱਤਾ ਬਾਈ ਜਿਹੜਾ ਆਪਾਂ ਸਾਰਾ ਬਾਹਰ ਕੱਢ ਲਿਆ ਤੇ ਬਸ ਧੋਣ ਹੀ ਲੱਗੇ ਸੀਗੇ ਤੇ ਐਨੇ ਨੂੰ ਬਾਬਾ ਕਹਿੰਦਾ ਭਾਈ ਇੱਥੇ ਮਸ਼ੀਨ ਹੈਗੀ ਹੈਗੀ, ਇਹਨੂੰ ਵਰਤ ਲਓ ਤੇ ਲੀੜਾ ਕੱਪੜਾ ਜਿਹੜਾ ਸੌਖਾ ਧੋਤਾ ਜਾਊਗਾ।
ਤੇ ਆਪਾਂ ਬਈ ਅੱਧੇ ਅੱਧ ਪਚੱਧੇ ਇੱਕ ਧੋ ਲਏ ਹੈਗੇ, ਕੁਛ ਅੱਧ ਪਚੱਧੇ ਜੇ ਰਹਿ ਗਏ ਆ। ਨਿਸ਼ੂ ਬਾਈ ਦੇ ਆ ਸਾਰੇ ਕੱਪੜੇ ਤੇ ਆਪਣੇ ਧੋ ਲਏ ਆ। ਤੇ ਇਹਨਾਂ ਨੂੰ ਵੀ ਮਾੜੇ ਮੋਟੇ ਬਾਈ ਵਿੱਚ ਇੱਕ ਝੱਲ ਦਾਂਗੇ। ਪਹਿਲਾਂ ਤਾਂ ਵੀਹ ਕੁ ਰੁਪਈਆਂ ਦੀ ਬਾਈ ਥੋੜ੍ਹੀ ਸਰਫ ਲਿਆਂਦੀ ਸੀ, ਫਿਰ ਹਰਪਾਲ ਬਾਜ਼ਾਰ 'ਚ ਗਿਆ ਸੀ ਦੁੱਧ ਲੈਣ ਵਾਸਤੇ ਤੇ ਇਹ ਕਿੱਲੋ ਸਰਫ ਹੋਰ ਫੜ ਲਿਆ, ਕਿਉਂਕਿ ਬਾਈ ਇਹਦੇ 'ਚ ਮੈਲ ਹੱਡ ਮੈਲ ਇੰਨੀ ਐਨੀ ਗੋਡੇ ਗੋਡੇ ਮੈਲ ਆ ਇਹਨਾਂ 'ਚ, ਬਹੁਤ ਜ਼ਿਆਦਾ ਮੈਲ ਆ ਗਈ। ਤੇ ਬਾਬਾ ਭਲੀ ਕਰੇ, ਸਾਰੇ ਕੱਪੜੇ ਧੋ ਧਵਾ ਕੇ ਆਪਾਂ ਇੰਜ ਕਮੈਂਟ ਕਰਕੇ ਜਮਾ ਓਕੇ ਰਿਪੋਰਟ ਗੱਡੀ ਕਰ ਦੇਣੀ ਹੈ। ਠੀਕ ਹੈ ਜੀ,
ਠੀਕ ਹੈ ਜੀ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਕਣੀ ਵੱਧਦੀ ਹੈਗੀ। ਤੇ ਅੱਜ ਦੀ ਰਾਤ ਆਪਾਂ ਹੈਗੇ ਆਂਗੇ ਜੀ bihar ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਆਂਗੇ। ਤੇ ਇੱਥੇ ਆਉਣ ਸਾਰੀ ਬਾਈ ਆਪਾਂ ਜਿਹੜਾ ਲੀੜਾ ਲੱਤਾ ਸੀਗਾ ਸਾਰੇ ਚਾਰੇ ਭਰਾਵਾਂ ਨੇ ਰਲ ਮਿਲ ਕੇ ਸਾਰੇ ਕੱਪੜੇ ਲੀੜੇ ਸਾਰੇ ਵਧੀਆ ਧੋ ਧੂ ਲਏ ਜੀ। ਤੇ ਨਹਾ ਨੂਹ ਕੇ ਹੁਣ ਆਪਾਂ ਨਾ ਜੀ ਕਾ ਵੀਡੀਓ ਕੱਟ ਵੱਢ ਕਰਨ ਦੀ ਤਿਆਰੀ ਹੈਗੀ। ਤੇ ਕੱਲ੍ਹ ਨੂੰ ਆਪਾਂ ਜਾਣਾ ਜੀ ਆਰਾ ਗਾ, ਪਤਾ ਨਹੀਂ ਇੱਦਾਂ ਦਾ ਹੀ ਕੁਛ ਹੈਗਾ ਜੀ, ਉੱਥੇ ਜਾਣਾ ਗਾ। ਤੇ ਇਸ ਤੋਂ ਬਾਅਦ ਪਟਨਾ ਸਾਹਿਬ ਜਿਹੜਾ ਇੱਕ ਸੌ ਪੱਚੀ ਕਿਲੋਮੀਟਰ ਦੂਰ ਹੈਗਾ, ਪਰਸੋਂ ਆਪਾਂ ਉੱਥੇ ਪਹੁੰਚ ਜਾਂਗੇ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਤੇ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ ਭਾਈ, ਬੜਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।